ਸ਼ਾਹਰੁਖ ਖਾਨ ਨੇ ਆਪਣੀ ਆਗਾਮੀ ਫਿਲਮ ਰਈਸ ਨੂੰ ਲੈ ਕੇ MNS ਪ੍ਰਮੁੱਖ ਰਾਜ ਠਾਕਰੇ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਮਗਰੋਂ ਰਾਜ ਠਾਕਰੇ ਨੇ ਕਿਹਾ ਕਿ ਭਾਰਤ ਪਾਕਿਸਤਾਨ ਦੇ ਸਬੰਧ ਸੁਧਰਨ ਤੱਕ ਰਈਸ ਦੀ ਪਾਕਿਸਤਾਨੀ ਅਭਿਨੇਤਰੀ ਮਾਹਿਰਾ ਖਾਨ ਫਿਲਮ ਦੀ ਪ੍ਰਮੋਸ਼ਨ ਨਹੀਂ ਕਰੇਗੀ। ਰਾਜ ਠਾਕਰੇ ਨੇ ਕਿਹਾ ਕਿ ਸ਼ਾਹਰੁਖ ਇਹ ਦੱਸਣ ਆਏ ਸਨ ਕਿ ਮਾਹਿਰਾ ਰਈਸ ਨੂੰ ਪ੍ਰਮੋਟ ਕਰ ਰਹੀ ਹੈ, ਇਹ ਅਫਵਾਹ ਗਲਤ ਹੈ। ਇਸ ਤੋਂ ਪਹਿਲਾਂ ਹਾਲ ਹੀ 'ਚ ਰਿਲੀਜ਼ ਹੋਈ ਫਿਲਮ ਐ ਦਿਲ ਹੈ ਮੁਸ਼ਕਿਲ ਦੇ ਵਿੱਚ ਪਾਕਿਸਤਾਨੀ ਅਭਿਨੇਤਾ ਹੋਣ ਦੇ ਕਾਰਨ MNS ਸਮੇਤ ਕਈ ਸੰਗਠਨਾਂ ਨੇ ਫਿਲਮ ਦਾ ਵਿਰੋਧ ਕੀਤਾ ਸੀ। ਸੁਪਰਸਟਾਰ ਰਜਨੀਕਾਂਤ ਦਾ ਜਨਮ ਦਿਨ ਹੈ। ਰਜਨੀਕਾਂਤ ਅੱਜ 66 ਸਾਲਾਂ ਦੇ ਹੋ ਗਏ ਨੇ। ਜਲਦੀ ਹੀ ਰਜਨੀਕਾਂਤ ਇੱਕ ਵਾਰ ਫਿਰ ਅਕਸ਼ੇ ਕੁਮਾਰ ਨਾਲ ਫਿਲਮ 2O ਦੇ ਵਿੱਚ ਨਜ਼ਰ ਆਉਣਗੇ। ਰਜਨੀਕਾਂਤ ਨੇ ਆਪਣੇ ਫੈਨਸ ਨੂੰ ਜਨਮ ਦਿਨ ਨਾ ਮਨਾਉਣ ਦੀ ਗੁਜ਼ਾਰਿਸ਼ ਕੀਤੀ ਹੈ ਤੇ ਕਿਹਾ ਹੈ ਕਿ ਇਸ ਵਾਰ ਉਹਨਾਂ ਦੇ ਪੋਸਟਰ ਵੀ ਨਾ ਲਗਾਏ ਜਾਣ। ਮੰਨਿਆ ਜਾ ਰਿਹਾ ਹੈ ਕਿ ਤਾਮਿਲਨਾਡੂ ਦੇ ਮੁੱਖ ਮੰਤਰੀ ਜੈਲਲਿਤਾ ਦੇ ਦੇਹਾਂਤ ਕਾਰਨ ਇਸ ਵਾਰ ਰਜਨੀਕਾਂਤ ਆਪਣਾ ਜਨਮ ਦਿਨ ਨਹੀਂ ਮਨਾ ਰਹੇ। ਬਾਲੀਵੁੱਡ ਅਭਿਨੇਤਰੀ ਕਟਰੀਨਾ ਕੈਫ ਨੇ ਹਾਰਪਰ ਬਾਜ਼ਾਰ ਮੈਗਜ਼ੀਨ ਲਈ ਫੋਟੋਸ਼ੂਟ ਕਰਵਾਇਆ। ਕੁਝ ਦਿਨ ਪਹਿਲਾਂ ਇਸ ਸ਼ੂਟ ਲਈ ਕੈਟਰੀਨਾ ਮਾਲਦੀਵ ਪਹੁੰਚੀ ਸੀ, ਜਿਸ ਦੌਰਾਨ ਵੀ ਕਟਰੀਨਾ ਨੇ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਸਨ। ਕੰਗਣਾ ਰਣੌਤ ਮੁਤਾਬਕ ਉਹ ਅਵਾਰਡ ਵਿੱਚ ਯਕੀਨ ਨਹੀਂ ਰੱਖਦੀ ਅਤੇ ਨਾ ਹੀ ਉਸ ਨੂੰ ਇਸ ਗੱਲ ਦੀ ਪਰਵਾਹ ਹੈ ਕਿ ਇਸ ਵਾਰ ਬੈਸਟ ਐਕਟਰੈਸ ਦਾ ਅਵਾਰਡ ਕਿਸ ਨੂੰ ਮਿਲਿਆ ਹੈ। ਕੰਗਣਾ ਮਸ਼ਹੂਰ ਡਿਜ਼ਾਈਨਰ ਮਨੀਸ਼ ਅਰੋੜਾ ਲਈ ਰੈਂਪ ਵਾਕ ਕਰਨ ਪੁੱਜੀ ਸੀ।
ਲਓ ਜੀ ਪਿੰਡ ਵਾਲਿਓ, ਪੇਸ਼ ਕਰਨ ਜਾ ਰਹੇ ਹਾਂ ਪੰਜਾਬ 'ਚ ਵਰਲਡ ਫੇਮਸ ਕਲਾਕਾਰ, ਜਿਹਨੂੰ ਤੁਸੀਂ ਅਕਸਰ ਟੈਲੀਵਿਜ਼ਨਾਂ ਤੇ ਗਾਣਿਆਂ, ਮੇਲਿਆਂ ਤੇ ਖਾੜਿਆਂ 'ਚ ਪਟਾਕੇ ਪਾਉਂਦੇ ਵੇਖਿਆ।
ਪਟਾਕੇ ਪਾਉਣ ਮਗਰੋਂ ਹੁਣ ਸੁਨੰਦਾ ਸ਼ਰਮਾ ਜਲਦੀ ਆਪਣਾ ਨਵਾਂ ਗੀਤ ਜੱਟ ਯਮਲਾ ਲੈ ਕੇ ਆ ਰਹੀ ਹੈ, ਜਿਸ ਦਾ ਟੀਜ਼ਰ ਰਿਲੀਜ਼ ਹੋ ਗਿਆ। ਗੀਤ ਨੂੰ ਮਿਊਜ਼ਿਕ ਦੇਸੀ ਰੂਟਸ ਨੇ ਦਿੱਤਾ। ਗੀਤ ਦੀ ਵੀਡੀਓ ਕੁਝ ਅਲੱਗ ਅੰਦਾਜ਼ 'ਚ ਬਣਾਈ ਗਈ ਹੈ, ਜਿਸ 'ਚ ਸੁਨੰਦਾ ਕਠਪੁਤਲੀ ਬਣੀ ਵਿਖਾਈ ਦੇ ਰਹੀ ਹੈ। ਰਣਵੀਰ ਸਿੰਘ ਅਤੇ ਵਾਨੀ ਕਪੂਰ ਦੀ ਫਿਲਮ ਬੇਫਿਕਰੇ ਬਾਕਸ ਆਫਿਸ ਤੇ ਚੰਗੀ ਕਮਾਈ ਕਰ ਰਹੀ ਹੈ। ਫਿਲਮ ਨੇ ਰਿਲੀਜ਼ ਦੇ 2 ਦਿਨ ਬਾਅਦ ਹੀ 22 ਕਰੋੜ ਤੋਂ ਵੱਧ ਕਮਾ ਲਏ ਨੇ। ਪਹਿਲੇ ਦਿਨ ਹੀ ਫਿਲਮ ਨੇ 10 ਕਰੋੜ 36 ਲੱਖ ਰੁਪਏ ਦੀ ਕਮਾਈ ਕੀਤੀ ਸੀ। ਕੋਰੀਓਗ੍ਰਾਫਰ ਫਰਾਹ ਖਾਨ ਦੇ ਵਿਆਹ ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਛਾਈਆਂ ਹੋਈਆਂ ਨੇ। ਇਹ ਤਸਵੀਰਾਂ ਸਾਲ 2004 ਦੀਆਂ ਨੇ, ਜਦੋਂ ਫਰਾਹ ਨੇ ਸ਼ਰੀਸ਼ ਕੁੰਦਰ ਨਾਲ ਵਿਆਹ ਕੀਤਾ ਸੀ। ਤਸਵੀਰਾਂ 'ਚ ਕਈ ਬਾਲੀਵੁੱਡ ਹਸਤੀਆਂ ਸਮੇਤ ਰਾਣੀ ਮੁਖਰਜੀ ਅਤੇ ਪ੍ਰਿਯੰਕਾ ਚੋਪੜਾ ਡਾਂਸ ਕਰਦੀਆਂ ਵਿਖਾਈ ਦੇ ਰਹੀਆਂ ਨੇ। ਨਿਰਦੇਸ਼ਕ ਇਮਤਿਆਜ਼ ਅਲੀ ਮੁਤਾਬਕ ਬਾਲੀਵੁੱਡ ਨੂੰ ਸਟਾਰ ਸਿਸਟਮ ਨਾਲ ਵੱਡਾ ਨੁਕਸਾਨ ਹੋ ਰਿਹਾ ਹੈ। ਵੱਡੇ ਵੱਡੇ ਸਟਾਰਸ ਦੇ ਨਾਮ ਤੇ ਫਿਲਮਾਂ ਚੱਲਦੀਆਂ ਨੇ, ਇਸ ਲਈ ਉਹਨਾਂ ਮੁਤਾਬਕ ਹੀ ਫਿਲਮਾਂ ਬਣਦੀਆਂ ਨੇ, ਜਿਸ ਕਾਰਨ ਹੁਨਰਮੰਦ ਕਲਾਕਾਰਾਂ ਨੂੰ ਜ਼ਿਆਦਾ ਮੌਕਾ ਨਹੀਂ ਮਿਲਦਾ। ਅਲੀ ਨੇ ਕਿਹਾ, ਦਰਸ਼ਕ ਕਹਾਣੀ ਦੇ ਹਿਸਾਬ ਨਾਲ ਫਿਲਮ ਵੇਖਣ ਤਾਂ ਬਿਹਤਰ ਹੋਏਗਾ।